ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਹੜਾ ਝੋਨਾ ਆਪਾਂ ਦੇਖ ਰਹੇ ਹਾਂ, ਇਹ ਬਿਨਾਂ ਰੇਹ ਤੋਂ ਹੈ ਦੋਸਤੋ। ਇਹਦੇ 'ਚ ਕੋਈ ਵੀ ਰੇਹ ਜਾਂ ਫਰਟੀਲਾਈਜ਼ਰ ਜਾਂ ਖਾਦ ਨਹੀਂ ਪਾਈ ਗਈ ਤੇ ਇਹ ਆਪਣਾ ਹੁਣ ਔਰਗੈਨਿਕ ਵਾਹਣ ਹੌਲੀ ਹੌਲੀ ਬਣਦਾ ਜਾ ਰਿਹਾ ਹੈ। ਇਹ 6 ਸਾਲ ਹੋ ਗਏ, ਛੇਵਾਂ ਸਾਲ ਹੈ ਇਹ ਤੇ ਵਾਹਣ ਦੀ ਜਾਨ ਬਣਦੀ ਜਾ ਰਹੀ ਹੈ। ਨਤੀਜਾ ਆਪਣੇ ਸਾਹਮਣੇ ਹੀ ਹੈ। ਇਹ 1509 ਆ ਬਾਸਮਤੀ, ਆਹ ਇਹ ਪੂਰਾ ਕਿੱਲਾ, ਤੇ ਇਹਦੇ 'ਚ ਸਿਰਫ ਤੇ ਸਿਰਫ ਜੈਵਿਕ ਖਾਦ, ਜਿਹਦੇ 'ਚ ਆਪਣੇ ਕੋਲ ਕੰਸੋਰਸ਼ੀਅਮ ਆ ਜਾਂਦਾ, ਜਿਹਦੇ 'ਚ ਨਾਈਟ੍ਰੋਜਨ ਫਿਕਸਿੰਗ ਬੈਕਟੀਰੀਆ, ਫਾਸਫੋਰਸ ਤੇ ਪੋਟਾਸ਼ੀਅਮ ਨਾਲ ਸੰਬੰਧਿਤ ਜੀਵਾਣੂ ਹੁੰਦੇ ਨੇ, ਤੇ ਉਹ ਪਾਈ ਹੋਈ ਹੈ। ਇਸ ਤੋਂ ਪਹਿਲਾਂ ਇਹਦੇ 'ਚ ਖਾਦ ਪਾਈ ਗਈ ਸੀ ਰੂੜੀ ਵਾਲੀ ਦੇਸੀ ਆਪਣੀ, ਤੇ ਮੁਰਗੀਆਂ ਦਾ ਰੇਹ ਲਿਆ ਕੇ ਪਾਇਆ ਇਹਦੇ 'ਚ। ਤੇ ਇਸ ਤੋਂ ਇਲਾਵਾ ਵੇਸਟ ਡੀਕੰਪੋਜ਼ਰ, ਉਹ ਆਪਾਂ ਆਪਣਾ ਮੋਟਰ 'ਤੇ ਹੀ ਤਿਆਰ ਕਰਦੇ ਹਾਂ, ਉਹ ਚੀਜ਼ਾਂ ਹੈਗੀਆਂ। ਤੇ ਨਾਲ ਦੀ ਨਾਲ ਆਪਾਂ ਦੇਖੀਏ, ਝੰਡਾ ਰੋਗ ਵੀ ਇਹ 'ਚ ਹੈ ਹੀ ਨਹੀਂ, ਜ਼ੀਰੋ ਝੰਡਾ ਰੋਗ ਹੈ। ਆਪਾਂ ਦੇਖ ਸਕਦੇ ਹਾਂ, ਇਹ ਲੱਗਿਆ ਹੋਇਆ ਹੈਗਾ 5 ਕੁ ਜੁਲਾਈ ਦਾ ਇਹ ਲੱਗਿਆ ਹੋਇਆ, ਦਾ ਮਤਲਬ ਵੀ ਮਹੀਨੇ ਦਾ ਹੋਣ ਵਾਲਾ ਇਹ। ਤੇ ਮਸ਼ੀਨ ਦੁਆਰਾ ਆਪਾਂ ਲਾਇਆ ਇਹ, ਆਪਣੀ ਜਿਹੜੀ ਝੋਨਾ ਲਾਉਣ ਵਾਲੀ ਟਰਾਂਸਪਲਾਂਟਰ। ਆਪਾਂ ਇੱਧਰ ਨੂੰ ਦੇਖ ਸਕਦੇ ਹਾਂ, ਲਾਈਨਾਂ 'ਚ ਇਹ ਸਾਰਾ ਆਹ ਆਪਦੇ ਹੱਥੀਂ ਲਾਇਆ ਹੋਇਆ ਝੋਨਾ ਇਹ ਇਸ ਤਰ੍ਹਾਂ ਦਾ ਹੋ ਰਿਹਾ। ਤੇ ਆ ਨਾਲ ਨਾਲ ਕੁਝ ਕੁ ਬੂਟੇ ਆਪਾਂ ਸਫੈਦਿਆਂ ਦੇ ਲਾਤੇ। ਬਾਕੀ ਵੀ ਜਾਣੀ ਆਪਦੀ ਮਿਹਨਤ ਹੈ ਤੇ ਹੌਸਲਾ ਹੈ, ਤੇ ਇਹਦੇ ਨਾਲ ਹੀ ਵੀ ਭਾਵੇਂ ਸ਼ੁਰੂ ਦੇ ਵਿੱਚ ਲੋਕਾਂ ਵੱਲੋਂ ਕ੍ਰਿਟੀਸਾਈਜ਼ ਵੀ ਕੀਤਾ ਗਿਆ, ਘਰਦਿਆਂ ਵੱਲੋਂ ਵੀ ਕ੍ਰਿਟੀਸਾਈਜ਼ ਕੀਤਾ ਗਿਆ ਵੀ ਇਹ ਕੀ ਕੱਢੇਗਾ ਤੂੰ ਇਹ 'ਚੋਂ, ਪਰ ਹੌਲੀ ਹੌਲੀ ਆਪਾਂ ਲਾਈਨ 'ਤੇ ਚੜ੍ਹ ਗਏ। ਤੇ ਪੰਜਾਬ ਐਗਰੋ ਵਾਲਿਆਂ ਨੇ ਵੀ ਇਸ ਵਾਰੀ ਆਪਾਂ ਨੂੰ ਪ੍ਰੋਡਕਟਸ ਦਿੱਤੇ ਨੇ, ਪਿੱਛੇ ਆਪਾਂ ਵੀਡੀਓ ਬਣਾਈ ਆ, ਫ੍ਰੀ ਪ੍ਰੋਡਕਟ ਦਿੱਤੇ ਨੇ ਜੈਵਿਕ ਖੇਤੀ ਲਈ। 3 ਕੁ ਸਾਲ ਬਾਅਦ ਆਪਾਂ ਨੂੰ ਸਰਟੀਫਾਈਡ ਹੋ ਜਾਂਗੇ ਆਪਾਂ, ਤੇ ਉਸ ਤੋਂ ਬਾਅਦ ਆਪਾਂ ਆਪਦੇ ਜਿਹੜੇ ਜੈਵਿਕ ਪ੍ਰੋਡਕਟਸ ਨੇ ਉਹਨਾਂ ਦੀ ਸੇਲ ਕਰ ਸਕਦੇ ਹਾਂ। ਹੁਣ ਜਿਹੜਾ ਇਹਦੇ 'ਚੋਂ ਝੋਨਾ ਹੁੰਦਾ ਜਾਂ ਇਹਦੇ 'ਚੋਂ ਕਣਕ ਹੁੰਦੀ ਆ, ਉਹ ਮੇਰੇ ਦੋਸਤ ਜਿੰਨਾ ਨੂੰ ਪਤਾ ਹੈ ਵੀ ਇਹ ਕੁਛ ਪਾਉਂਦੇ ਨਹੀਂ ਜਾਂ 100% ਔਰਗੈਨਿਕ, ਮਤਲਬ 100% ਔਰਗੈਨਿਕ ਹੀ ਆਪਾਂ ਕਰਦੇ ਹਾਂ। ਤੇ ਉਹ ਆਪਣੇ ਤੋਂ ਜਿਹੜੀਆਂ ਪ੍ਰੋਡਕਟਸ ਜਾਂ ਜਿਹੜੀਆਂ ਉਪਜਾਂ ਇੱਥੇ ਹੁੰਦੀਆਂ ਨੇ, ਉਹ ਲੈ ਜਾਂਦੇ ਨੇ ਤੇ ਵਧੀਆ ਰੇਟ 'ਤੇ ਜਾਂਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।